ਸਤਿ ਸ਼੍ਰੀ ਅਕਾਲ ਜੀ।
ਸੂਰਜ ਐਡਾ ਚੜ ਗਿਆ, ਜਵਾਕ ਜੇ ਨੂੰ ਕਾਸ਼ੇ ਦੀ ਆਕੜ ਨਹੀਂ ਹੈਗੀ। ਉਹ ਉੱਠ ਖੜ ਹੁਣ ਓਏ।
ਕੀ ਆ ਯਾਰ ਬਾਪੂ?
ਐਡਾ ਦੁਪਹਿਰਾ ਹੋ ਰਿਹਾ, ਉੱਠਿਆ ਨਹੀਂ ਜਾਂਦਾ ਹੁਣ।
ਉਹ ਪੈ ਜਾਂਦਾ ਯਾਰ ਬਾਪੂ।
ਜੀਰੀ ਖੜੀ ਆ ਆਪਣੀ।
ਖੜੀ ਰਹਿਣ ਦੇ ਪਰ।
ਸੋਚ ਕਰ ਲਾ ਮਾੜੀ ਮੋਟੀ।
ਕੀ ਯਾਰ, ਤੜਕੀ ਦਿਮਾਗ ਖਾਣ ਲੱਗ ਜਾਣਾ ਯਾਰ।
ਦਿਮਾਗ ਕੀ ਖਾ ਲਿਆ ਮੈਂ ਤੇਰਾ?
ਔਰ ਤੂੰ ਬਣਾ ਲਾ ਫਿਰ ਜੀਰੀ।
ਹੁਣ ਮੈਂ ਹੀ ਕਰੂੰ ਸਾਰੀ ਉਮਰ?
ਕੋਈ ਨਾ।
ਠੇਕੇ ਤੇ ਬਾਹਣ ਲੈਤਾ, ਜਮੀ ਸੋਚ ਨਹੀਂ ਓਏ, ਜਮੀ ਸੋਚ ਆ ਗਈ।
ਤੂੰ ਤਾਂ ਊਂ ਹੀ ਲਈ ਜਾਂਦਾ ਰਹਿਣਾ, ਤੈਨੂੰ ਆਖਿਆ ਤਾਂ ਹੈਗਾ ਗਾ, ਨਾ ਲਿਆ ਕਰ।
ਖਾਏਗਾ ਕੀ?
ਆਪਣੇ ਕੋਲੇ ਹੈ ਤਾਂ ਹੈਗਾ ਗਾ, ਆਪਣਾ ਅੱਧਾ ਕਿੱਲਾ।
ਓਏ ਆਪਣਾ ਉਹ ਜਿਹੜਾ ਹੈਗਾ ਅੱਧਾ ਕਿੱਲਾ, ਉਹ ਵੀ ਰੁੱਲ ਜੂਗਾ।
ਹਾਂ ਬਾਪੂ।
ਪੁੱਛ ਲਾ ਜਾ ਕੇ, ਵਢਾ ਲਾ ਉਹ, ਠੇਕੇ ਇੰਨੇ ਵਧੀ ਜਾਂਦੇ ਨੇ, ਮਾੜੀ ਮੋਟੀ ਕਰ ਲਾ ਸੋਚ ਤੂੰ।
ਉਹ ਚੱਲ ਯਾਰ।
ਕਾਸੇ ਦੀ ਨਹੀਂ ਹੈਗੀ ਤੈਨੂੰ ਤਾਂ ਸੋਚ।
ਕੋਲੇ ਜਾਣਾ, ਪੁੱਛ ਲੂੰਗਾ ਜੇ ਮਿਲ ਗਈ ਤਾਂ।
ਦੋਸਤ ਹੀ ਆਉਣਗੇ ਤੇਰੇ ਤਾਂ ਲੋਟ। ਕੀ ਕਰਾਂ ਓਏ, ਜਵਾਕ ਜੇ ਦਾ ਬੜਾ ਲੱਗਦਾ ਓਏ। ਚੱਲ ਕੱਖ ਕੰਡਾ ਮੈਂ ਹੀ ਪਾਉਣਾ ਜਾ ਕੇ, ਕਿਹੜਾ ਕਰੂ ਇਹ ਕਮਾਇਆ ਇਹ। ਕਾਹਨੂੰ ਕੰਮ ਦੇ ਨੇ ਇਹ ਕਿਸੇ ਦੇ। ਆ ਵੀ ਆਈ ਪਈ ਹੈਗੀ ਸੰਨੀ ਜੀ ਸਾਰੀ, ਹੱਥ ਤਾਂ ਮਾਰਨੀ ਨਹੀਂ ਹੈਗਾ ਵੀ ਹੱਥ ਮਾਰਨਾਗਾ। ਡੰਗਰ ਭੁ- ਭੁੱਖੇ ਮਰਦੇ ਨੇ ਉਧਰੋਂ। ਇਹੋ ਜੀ ਲਾਜ ਨਾਲ ਤਾਂ ਬੰਦਾ ਉਹੀ ਚੰਗਾ ਗਾ। ਚੱਲ ਯਾਰ ਮੈਂ ਹੀ ਪੁੱਛਾਂ ਮਸ਼ੀਨ ਜਾ ਕੇ, ਕਿਹੜਾ ਕਰੂ ਕਮਾਇਆ ਇਹ। ਕਾਸੇ ਜੋਗਰਾ ਨਹੀਂ ਹੈਗਾ ਇਹ ਤਾਂ, ਨਾ ਘਰ ਦਾ ਕਰਨ ਜੋਗਰਾ ਨਾ ਬਾਹਰ ਦਾ ਕਰਨ ਜੋਗਰਾ। ਗੇਟ ਜਾਂ ਝੰਮਦਾ ਆਪਣਾ, ਕਿਤੇ ਊਂ ਕੁੱਤਾ ਬਿੱਲਾ ਵੜ ਜੇ ਅੰਦਰ ਆ ਕੇ। ਕਾਸੇ ਕੰਮ ਦਾ ਨਹੀਂ ਕੋਈ ਜਵਾਕ ਜਾ। ਦੇਖਾਂ ਮਸ਼ੀਨ ਮਸ਼ੂਨ ਕੋਈ। ਓ ਰੋਕੀ ਸ਼ੇਰਾ ਰੋਕੀ, ਉੱਥੇ ਤੱਕ ਤਾਰੀ ਮੈਨੂੰ ਸਿੱਧਾ ਜਾਂਦਾ ਖੇਤ। ਜੀਰੀ ਵਢਾਉਣ ਜਾਂਦਾ ਸੀ। ਵਧੀਆ ਭਾਈ ਕੰਮ ਕਰਦੇ ਹੋ, ਕੰਮ ਕਰ ਲੋਗੇ, ਖਾ ਲੋਗੇ। ਸਾਡੇ ਵਾਲਾ ਤਾਂ ਜਮਾ ਲਾਈ ਲੱਗਾ ਹੈਗਾ, ਫਿਰਦਾ ਰਹਿੰਦਾ ਮੰਡੀਰ ਨਾਲ। ਇੱਥੇ ਜੀ ਰੋਕ ਲਈ, ਇੱਥੇ ਹੀ ਰੋਕ ਲਾ, ਰੋਕ ਲਾ, ਮੈਂ ਪੁੱਛ ਕੇ ਆਉਣਾਗਾ ਜੇ ਵੱਢਣਗੇ ਅੱਜ। ਚੱਲ ਚੰਗਾ ਸ਼ੇਰਾ, ਧੰਨਵਾਦ ਤੇਰਾ। ਉਹ ਫੋਰ ਮੈਨੂੰ ਪਤਾ ਨਹੀਂ ਵੱਢਣਗੇ ਪਤਾ ਨਹੀਂ ਨਾ, ਕੰਮ ਦਾ ਖਾਸਾ ਭਾਸ਼ਾ ਪਿਆ ਸ਼ੇਰਾ।
ਆ ਗਿਆ, ਆ ਗਿਆ ਬਾਬਾ, ਆ ਗਿਆ, ਆ ਗਿਆ।
ਹੋਰ ਤੇਰਾ ਕਿਵੇਂ ਆ? ਠੀਕ ਆ?
ਹਾਂ, ਠੀਕ ਆ, ਹੋਰ ਤਕੜੇ ਹੋ?
ਵਧੀਆ, ਬਸ ਫਿਰਦਿਆਂ ਕਿੱਥੇ ਗੋਡੇ ਘੜੀਸ ਦੇ।
ਹਾਂ ਬਾਈ।
ਕਦੋਂ ਵੱਢੋਗੇ ਫਿਰ ਆਪਣੀ?
ਬਾਬਾ, ਦੋ ਦਿਨਾਂ ਦੀ ਜ਼ਿਆਦੇ ਖਿੱਚਦੀ ਹੈ।
ਜੇ ਵੜ ਦਿੰਦੇ ਸ਼ੇਰ ਬਣ ਕੇ, ਤੈਨੂੰ ਪਤੀ ਆ, ਡੇਢ ਕੁ ਕਿੱਲਾ ਵਾਹਨ ਦਾ ਉਹੀ ਠੇਕੇ ਤੇ ਲੈਨੇ ਆਪਾਂ।
ਠੀਕ ਆ ਬਾਬਾ।
ਮੈਂ ਤੇਰੀ ਉਹ ਅੰਬੋ ਢਿੱਲੋਂ ਮਿੱਠੀ ਕਰਨੀ ਰਹਿੰਦੀ ਹੈਗੀ।
ਹਾਂ।
ਤੇ ਫਿਰ ਉਹ ਜਵਾਕ ਜਿਹਾ ਤੈਨੂੰ ਪਤਾ ਹੀ ਆ, ਉਹਦਾ ਹੁਣ ਕੰਮ ਧੰਦਾ ਕਰਦੇ ਹੀ ਨਹੀਂ ਹੈਗਾ ਕੋਈ।
ਠੀਕ ਆ। ਕੋਈ ਨੀ ਬਾਬਾ, ਦੋ ਦਿਨ ਕਰਦੇ ਫਿਰ।
ਉਹ ਤਾਂ ਸਾਰੀ ਬੇਚੂਗੀ, ਉਹ ਵਾਹਨ ਤੇ ਪਈ ਪਈ ਜਮਾ ਲੱਤ ਆ ਰਹੀ ਹੈਗੀ।
ਅੱਛਾ।
ਤੈਨੂੰ ਪਤਾ ਹੀ ਆ ਫਿਰ ਬਾਈ ਦੀ ਝਾੜ ਤੋਂ ਨਿਕਲਦੀ ਨਹੀਂ ਹੈਗਾ, ਚਾਲੀ ਪੰਤਾਲੀ ਵੀਹ ਰਹਿ ਗਈਆਂ ਵਿੱਚ ਤਾਂ।
ਯਾਰ ਦਾ ਹਾਂ ਬਾਬਾ, ਬਹੁਤ ਨੁਕਸਾਨ ਹੈ।
ਜਮੀ ਠੇਕਾ ਨਾਲ ਪੈ ਜੂਗਾ। ਫੇਰ ਬਣ ਕੇ ਜੇ ਅੱਜ ਵਾਰ ਤੋਂ ਹੱਥ ਨੇ ਤੁਰੇ ਜਾਂਦੇ ਵੜ ਦਿਓ।
ਕੱਲ ਨੂੰ ਕੱਲ ਨੂੰ ਬਾਬਾ ਦੁਪਹਿਰ ਨੂੰ ਨਾ ਉੱਧਰ ਜਾਵਾਂਗੇ ਆਪਣੇ ਉਹ ਕੁੱਤੀ ਪ੍ਰਧਾਨ ਦੇ, ਉੱਧਰ ਜਾਂਦੇ ਜਾਂਦੇ ਤੇਰੀ ਵੱਢ ਜਾਂਗੇ।
ਠੀਕ ਆ, ਵੱਢ ਜੇ ਸ਼ੇਰ ਬਣ ਕੇ ਪੱਕਾ ਫਿਰ।
ਹਾਂ, ਤੇ ਟਰਾਲੀ ਪੁੱਛੇ ਪੁੱਛੀਏ।
ਕਰ ਲਈ ਤੁਸੀਂ ਉਹ ਕਰ ਲਿਓ, ਮੈਂ ਕਿੱਧਰ ਕਿੱਥੇ ਗੋਡੇ ਘੜੀਸ ਦਾ ਫਿਰਦਾ ਰਹੂੰ।
ਚੱਲ ਟਰਾਲੀ ਨੂੰ ਪੁੱਛ ਲਾਂਗੇ। ਕੋਈ ਨੀ, ਤੈਨੂੰ ਸੁਨੇਹਾ ਲਾ ਲਾਂਗੇ। ਤੇਰਾ ਮੋਬਾਈਲ ਹੋਣਾ ਨਹੀਂ ਨਾ।
ਹਾਂ, ਮੈਂ ਮੋਬਾਈਲ ਤਾਂ ਹੈ ਨਹੀਂ।
ਕੋਈ ਨੀ, ਹੋਰ ਕਰ ਲਾਂਗੇ। ਚੱਲ ਵੱਢ।
ਚੱਲ ਵੱਢ ਜੇ ਚੰਗਾ ਫੇਰ, ਸ਼ੇਰ ਬਣ ਕੇ ਬਸ ਇੰਨਾ ਕਰ ਦਿਓ, ਇੰਨੀ ਬਹੁਤ ਹੈਗਾ।
ਹਾਂ, ਕੋਈ ਕੋਈ ਨੀ ਬਾਬਾ, ਕੋਈ
ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ।
ਐ ਕਰੋ ਜੀ ਬਾਬਾ, ਇੱਧਰ ਮੰਡੀ ਨੂੰ ਐ ਕਰੋ।
ਕੋਈ ਨਾ, ਕੋਈ ਨਾ।
ਪਹਿਲੇ ਬਾਬਾ ਉਹਦਾ ਮਾਗਰ ਮਾਗਰ ਫਿਰ ਕੋਈ ਹਲੇ ਤੱਕ ਟਰਾਲੀ ਲੈ ਕੇ ਨਹੀਂ ਆਇਆ ਹੈਗਾ। ਫਿਰ ਗਾਹਾਂ ਵੀ ਤੇਰੇ ਕੱਢਣੇ ਆ, ਉਹ ਟੈਂਕ ਭਰ ਗਿਆ। ਹੁਣ ਹਾਰਨ ਮਾਰ ਉਹਨੂੰ ਯਾਰ, ਇਹ ਆਊਗਾ। ਪਤਾ ਨਹੀਂ ਕੀ ਕਰਦੇ ਨੇ ਕੀ ਨਾ। ਝਾੜ ਦਾ ਠੀਕ ਜਾਈ ਹੈਗਾ, ਫੋਕ ਵਾਲੀ ਹੈ। ਸਪਰੇਅ ਸਪਰੂ ਤਾਂ ਕਰੀ ਨਹੀਂ
ਯਾਰ ਸਫਾਈ ਨਹੀਂ ਹੋਈ ਹੈਗੀ।
ਹੋਰ ਕਰਿਆ ਕਰੋ।
ਫੇਰ ਵਰ ਕੇ ਧਿਆਨ ਰੱਖੀ, ਦਾਣੇ ਦੂਣੇ ਨਾ ਮਾਰੀ ਜਾਵੇ।
ਮਾਮਾ ਦੇਖ, ਚੱਲਦੀ ਤਾਂ ਇਹ ਦਾਣਿਆਂ ਦੀ ਹੈ, ਦਾਣੀ ਮਾਰੂ ਬੇਟੇ ਤਾਂ ਇਹ ਮਾਰਦੀ ਨਹੀਂ।
ਉਹ ਮੈਂ ਤਾਂ ਇਹ ਕਹਿਣਾ, ਤੂੰ ਤਾਂ ਚਹੇਡਾ ਲੱਗ ਗਿਆ ਕਰਨਾ ਯਾਰ।
ਇਹ ਤਾਂ ਬਾਬਾ ਹੋਰ ਫਿਰ ਤੁਹਾਨੂੰ ਪਤਾ ਹੀ ਆ ਵੀ ਝੋਨੇ ਚੱਲਦੀ ਹੈ, ਝੋਨੇ ਹੀ ਮਾਰੂ।
ਉਹ ਮਾਂਗਰ ਨਾ ਹੋਈ ਜਾਵੇ।
ਦਾਣਾ ਤਾਂ ਨਹੀਂ ਸੋਈ ਮਾਰਦੀ ਐ।
ਉਹ ਆ ਬਾਰੀ ਆ ਮਹਾ ਲੱਗੇ ਪੈਣੇ ਗਾਣੇ ਇੱਕ ਦਿਨ ਗੱਡੀ ਚੱਲੇ।
ਨਹੀਂ ਬਾਬਾ, ਦਾ ਫੋਕ ਹੈ ਜੀ।
ਉਹ ਤਾਂ
ਹਾਂ, ਆਇਆ ਤਾਂ ਹੈ ਨਹੀਂ ਕੁਛ ਚ, ਇੱਕ ਮੌਸਮ ਕਰਾ ਫੋਕ ਵਾਲੀ ਹੈ।
ਉਹ ਸੁਣਾਈ ਨਹੀਂ ਹੈਗੀ, ਉਦੋਂ ਨਾਲੇ ਮੀਂਹ ਜਿਹਾ ਪਈ ਗਿਆ ਸਾਥ।
ਹੋਰ।
ਬੱਲੀਆਂ ਬੁੱਲੀਆਂ ਤਾਂ ਨਹੀਂ ਛੱਡਦੀ?
ਨਾ, ਬੱਲੀ ਬੁੱਲੀ ਨਹੀਂ ਛੱਡਦੀ ਹੈਗੀ।
ਬਹੁਤ ਧੰਨਵਾਦ ਭਾਈ ਬਹੁਤ।
ਹਾਂ, ਝਾੜ ਤਾਂ ਘੱਟ ਹੀ ਹੈ ਲੱਗਦਾ ਐਤਕੀ।
ਚਾਰ ਤਾਂ ਧਰਤੀ ਦਾ ਆਇਆ ਠੀਕ ਠਾਕ।
ਹਾਂ, ਚਾਹ ਪਾਣੀ ਨੂੰ ਕਹਿ ਜਾਂਦੇ ਮੁੰਡੇ ਨੂੰ।
ਮੈਂ ਤਾਂ ਸੀਗਾ, ਮੈਂ ਆਪ ਹੀ ਲਿਆਉਂਗਾ, ਕਿਹੜਾ ਲਿਆਊ ਉਹ?
ਹੋਰ।
ਉਹ ਨਹੀਂ ਲਿਆਉਂਦਾ, ਜੇ ਉਹ ਕਮਲਾ ਹੋਵੇ ਮੈਂ ਕਾਹਨੂੰ ਬਾਬਾ ਇੱਥੇ।
ਅਸੀਂ ਦੋ ਤਿੰਨ ਘਰਾਂ ਦੇ ਚਾਹ ਕਿੱਲੇ ਕਿੱਲੇ ਤੇ ਉਹ ਵਾਲਾ ਕਹਿੰਦਾ ਗਾਹਾਂ ਪਿਆਵਾਂਗੇ, ਗਾਹਾਂ ਪਿਆਵਾਂਗੇ। ਇੱਕ
ਮੈਨੂੰ ਲੱਗਦਾ ਦਾਣੇ ਮਾਰੀ ਜਾਂਦੀ ਆ ਯਾਰ।
ਉਹ ਦਾਣੇ ਨਹੀਂ ਮਾਰਦੀ ਬਾਬਾ, ਇਹ ਤਾਂ ਲੇਡੇ ਮਾਰਦੀ ਐ।
ਉਹ ਕਾਹਨੂੰ ਮਖੌਲਾ ਕਰਦਾ ਬੁੜੇ ਨਾਲ?
ਹੋਰ ਬਾਬਾ, ਹੁਣ ਲੇਡੇ ਥੋੜੀ ਮਾਰੂ, ਦਾਣੀ ਮਾਰੂ ਇਹ।
ਉਹ ਮੈਂ ਸੋਚ ਲੈਣਾ ਗਾ ਵੀ ਕੱਲੀ ਸੋਚ ਹੀ ਆਉਂਦੀ ਆ, ਦਾਣੇ ਤਾਂ ਕਿਤੇ ਮਾਰੀ ਦੇਖੀ ਜਾਂਦੀ।
ਨਾ, ਦਾਣੇ ਨਹੀਂ ਮਾਰਦੀ ਹੈਗੀ। ਹੋਰ ਵੀ ਜਿਹੜਾ
ਵਧੀਆ ਜੀ, ਤੁਸੀਂ ਦੱਸੋ ਕਿਵੇਂ ਆ?
ਗੇੜਾ ਲਾਉਣ ਆ ਗਿਆ ਚੇਲੇ ਬਾਬੇ ਦੇ ਫਿਰ ਹੈਂ।
ਹੋਰ ਆਪਣੇ ਤਾਂ ਪਹਿਲਾਂ ਵਾਲੇ ਪੈਸੇ ਰਹਿੰਦੇ ਨੇ ਯਾਰ।
ਅੱਛਾ, ਤੈਨੂੰ ਵੀ ਨਹੀਂ ਉੱਤੇ?
ਪੈਸੇ ਨਹੀਂ ਦਿੱਤੇ।
ਸਾਢੇ ਦਸ ਤਿੰਨ ਸੀਜ਼ਨ ਹੋ ਗਏ, ਦੋ ਕਣਕ ਦੇ ਤੇ ਇੱਕ ਜੀਰੀ ਦਾ, ਹੁਣ ਫਿਰ ਜੀਰੀ ਵੱਢੀ ਜਾਂਦੇ ਆ।
ਉਹ ਮੈਨੂੰ ਤਾਂ ਆਪ ਬੇਸ਼ਰਮੀ ਜੀ ਮਾਰਾ ਹੋਣਾ ਪੈ ਜਾਂਦਾ, ਇਹਨਾਂ ਦਾ ਜਵਾਕ ਜਿਹਾ ਬੇਕਾਰ ਆ ਯਾਰ।
ਉਹ ਹੋਰ ਸਾਡੇ ਨਾਲ ਮੇਰੇ ਪਿਓ ਤੋਂ ਫੋਨ ਕਰਾਈ ਜਾਂਦਾ ਹੈ, ਤੇ ਮੈਨੂੰ ਫਿਰ ਐਂ ਜੀ ਹੋ ਗਿਆ ਵੀ ਚਲ ਯਾਰ ਪੜਦੇ ਨੇ ਗਰੀਬ ਬੰਦਾ ਯਾਰ, ਚਲ ਪੈਸੇ ਤਾਂ ਜ਼ਰੂਰੀ ਨੇ। ਚੱਲ ਸਾਲ ਦਾ ਬੰਦਾ ਖੜ ਜੇ।
ਜ਼ਰੂਰੀ ਨੇ ਨਾ ਕੋਈ ਤੇ। ਹੋਰ ਵਾਹਵਾ ਟਾਈਮ ਦੇ ਖੜੇ ਨੇ, ਮੇਰੇ ਤਾਂ ਆਪ ਦਿੰਦੀ ਨਹੀਂ ਪੈਸੇ।
ਹੋਰ ਕਿਉਂ ਐ ਹੁਣ ਤੇਲ ਪਾਣੀ ਵੀ ਮਹਿੰਗਾ ਹੋਇਆ ਪਿਆ ਹੈ। ਉਹ ਤੂੰ ਵੀ ਲਾਲਾ ਨਵਾਂ ਟਰੈਕਟਰ ਕਢਾਇਆ ਦਸ ਲੱਖ ਦਾ।
ਹੋਰ।
ਹੂੰ ਤੂੰ ਲਾਲਾ ਵੀ ਟੁੱਟਦਾ ਵੀ ਹੈ।
ਸੰਦ ਟੁੱਟਦਾ ਵੀ ਆ, ਹੁਣ ਉਹਨਾਂ ਕੁ ਤਾਂ ਹੁਣ ਖਰਚਾ ਆਉਂਦਾ ਹੀ ਆ ਉੱਤੇ।
ਹੋਰ ਹੋਰ ਚਲ ਐ ਖਰਚਾ ਪਾਣੀ ਨਿਕਲੀ ਜਾਏ, ਬਹੁਤ ਹੁੰਦਾ ਇਹਨਾਂ
ਹਾਂ।
ਤਾਂ। ਸ਼ਰਮ ਚਾਹੀਦੀ ਆ ਬਈ ਲੋਕਾਂ ਨੂੰ।
ਹੋਰ।
ਉਹਨੇ ਦੇ ਦਿਆ ਕੱਲ ਟਾਈਮ ਸਿਰ ਨਾਲ ਚੱਲੀ ਜਾਂਦਾ, ਨਹੀਂ ਕੰਮ ਰੁਕ ਜੂਗਾ, ਨਹੀਂ ਕੰਮ ਰੁਕ ਜੂਗਾ ਹੈ।
ਆਪਾਂ ਤਾਂ ਚੱਲ ਬੁੜਾ ਬੰਦਾ ਹੈਗਾ, ਬੋਲਦੇ ਨਹੀਂ ਹੈਗੇ ਯਾਰ। ਹੋਰ।
डाल दो। इसको लगा देना, शाम को भर देना इसमें। यहाँ से डालो, भर देना इसको शाम को। एक यहाँ से।
भर देना।
ਉਹ ਆ ਗਿਆ ਲੱਗਦਾ ਇੰਸਪੈਕਟਰ ਜਿਹਾ।
आ जाओ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਆਪਣੀ ਵੀ ਦੇਖ ਲਓ ਹੁਣ।
ਦੇਖ ਲੈਂਦੇ ਜੀ, ਲਾ ਦਿੰਦੇ ਆ,
ਹੋਰ ਠੇਕੇ ਤੇ ਬਾਣ ਲੈਤਾ ਹੋਇਆ, ਚਾਰ ਦਿਨ ਹੋ ਗਏ ਬੈਠੇ ਨੂੰ।
ਭਰ ਦਿੰਦੇ ਆ।
ਇਹ ਵੀ ਠੇਕੇ ਤੇ ਲੈਤਾ ਹੋਇਆ ਸੀਗਾ।
ਇਹ ਤਾਂ ਹਲੇ ਵੀਹ ਦੱਸਦੀ ਆ ਬਾਬਾ।
ਉਹ ਭਰ ਦਿੰਦੇ ਹੁਣ, ਇਹ ਉਹ ਪਈ ਪਈ ਊਂ ਉੱਡ ਜੂਗੀ, ਰਹਿੰਦਾ ਖੂੰਦਾ। ਉਧਰ ਝਾੜ ਦੇਖ ਲੈ ਕਿੰਨਾ ਕੱਢਤਾ ਤੈਂ।
ਚਾਰ ਤਾਂ ਜਿੰਨਾ ਫੂਸ ਹੈਗਾ ਉਨਾ ਹੀ ਨਿਕਲੂ ਫਿਰ ਬਾਬਾ।
ਉਹ ਤੁਸੀਂ ਕਿਉਂ ਉਹ ਕਰਦੇ ਹੁੰਦੇ ਹੋ ਗਰੀਬਾਂ ਨਾਲ ਧੱਕਾ ਇੰਨਾ?
ਚਾਰ ਚਾਰ ਮਹੀਨੇ ਬਾਬਾ ਹੁਣ ਖੇਤਾਂ 'ਚ ਖੜੀ ਆ, ਹੁਣ ਦੋ ਦਿਨ ਇੱਥੇ ਹੋਰ ਬਹਿ ਜਾਏਗਾ, ਕੀ ਹੋ ਜਾਊਗਾ?
ਉਹ ਘਰੇ ਢਿੱਲ ਮੱਠ ਵਾਲੀ ਸੀ, ਸੇਰਾ ਕੱਲਾਂਗਾ ਹੁਣ, ਮੁੰਡਾ ਜਾ ਊਂ ਨੀ ਹੱਥ ਲਾਉਂਦਾ।
ਫਿਰ ਇਹਨੂੰ ਖੰਡਿਆ ਦਿਓ, ਜਮਾ ਖੰਡਿਆ ਦਿਓ ਇਹਨਾਂ ਨੂੰ ਫਿਰ।
ਉਹ ਮੈਂ ਤਾਂ ਉੱਦੇ ਦਾ ਖੰਡਿਆਈ ਜਾਨਾਗਾ, ਭਰ ਦਿੰਦੇ ਫੇਰ ਬਣ ਕੇ।
ਖੰਡਿਆ, ਜਮਾ ਖੰਡਿਆ ਦਿਓ ਫਿਰ, ਫੇਰ ਆਊ ਮਾੜੇ ਮੋਟਾ,
ਉਹ ਉੱਦੇ ਦੀ ਖੰਡਿਆਈ ਜਾਨਾ ਯਾਰ।
ਨਹੀਂ ਤਾਂ ਲੱਗਦਾ ਨਹੀਂ। ਹੋਰ ਦੇਖ ਲੈਣਾ ਪਰ ਕਿੱਥੇ ਤੇ ਭਰ।
ਚਲ ਮਰਜ਼ੀ ਆ ਤੁਹਾਡੀ, ਭਰ ਦਿੰਦੇ। ਮੈਂ ਤਾਂ ਕਹਿੰਦਾ ਘਰੇ ਜਵਾਕ ਜੇ ਢਿੱਲੇ ਰਹਿੰਦੇ ਨੇ ਕਿ ਉਹਨਾਂ ਨੂੰ ਵੀ ਦਵਾਈ ਬੂਟੀ ਚੱਲਦੀ ਹੈਗੀ।
ਸਮਝਦੇ ਆ ਬਾਬਾ, ਪਰ ਹੁਣ ਤੁਸੀਂ ਗਿੱਲੀ ਕਿਵੇਂ ਭਰ ਗਏ ਸੀ, ਸਾਨੂੰ ਵੀ ਗਾਹਾਂ ਦੇਖਣਾ ਪੈਂਦਾ।
ਕਰਜ਼ਾ ਸਿਰ ਚੜਿਆ ਪਿਆ ਗਾ ਇੰਨਾ,
ਇਹਦਾ ਸਾਰੀ ਗਿੱਲੀ ਆ ਬਾਬਾ,
ਹੁਣ ਦੁਬਾਰੇ ਪੱਟਣੀ ਪਊ।
ਇਹਦਾ ਪੱਟ ਕੇ ਪੱਟਣੀ ਪਊ ਇਹਦਾ, ਉਹ ਪੱਟੜੀਆਂ ਬਣਾ ਦਿਓ ਇਹਦੀਆਂ ਦੀ ਤਾਂ
ਸਰਦਾ ਨਹੀਂ ਹੈਗਾ।
ਨਾ, ਫੇਰ ਭਰ ਦਾਂਗੇ। ਕੋਈ ਨਾ
ਉਹ ਉੱਦੇ ਦੀ ਖੰਡਿਆਈ ਜਾਂਦਾ ਸੀ ਮੈਂ ਤਾਂ।
ਕੋਈ ਨਾ ਕੋਈ ਨਾ, ਬਣਾ ਲਓ
ਚੱਲ ਕੋਈ ਮਰਜ਼ੀ ਆ ਤੁਹਾਡੀ,
ਆ ਬਾਬਾ,
ਕਰਮਾਂ ਦੇ ਲੇਖੇ ਨੇ ਜਿਹੜਾ ਕੁਛ ਹੈਗਾ ਭੋਗਣਾ ਹੀ ਪਊਗਾ।
ਇਹਨੂੰ ਵੀ ਸੁਕਾ ਦਿਓ।
ਜਵਾਕ ਜਾਈ ਨਹੀਂ ਹੈਗਾ ਹਜੇ ਤੱਕ, ਸਵੇਰ ਦਾ ਖੁੱਡਾ ਰੜੀ ਜਾਂਦਾ ਹੈਗਾ। ਜਮੀ ਨਹੀਂ ਗੌਰ ਕਰਦਾ ਓਏ, ਜਮੀ ਗੌਰ ਕਰਦਾ ਹੈਗਾ। ਆ ਬਣੂ ਕੀ ਵੱਡਾ ਹੋ ਕੇ? ਵੀ ਰੋਟੀ ਤਾਂ ਲਿਆ ਦੱਸ, ਵੀ ਪਤਾ ਸਵੇਰ ਦਾ ਭੁੱਖਾ ਭਾਣਾ ਬੈਠਾਂਗਾ। ਕਿਉਂ ਆ ਗਿਆ?
ਹਾਂ ਬਾਪੂ, ਆ ਗਿਆ।
ਰੋਟੀ ਨਹੀਂ ਲਿਆ?
ਰੋਟੀ ਨਹੀਂ, ਮੈਂ ਤਾਂ ਮੇਰੇ ਦੋਸਤਾਂ ਨਾਲ ਪਾਰਟੀ ਕਰਨ ਗਿਆ ਹੋਇਆ ਸੀਗਾ।
ਪਾਰਟੀਆਂ ਕਰਦੇ ਹੀ ਫਿਰਦਾ ਰਿਹਾ ਕਰ ਸਾਰਾ ਦਿਨ ਤੂੰ। ਰੋਟੀ ਦਾ ਚੱਕ ਲਿਆਉਂਦਾ ਦੱਸ, ਪਤਾ ਵੀ ਸਵੇਰ ਦਾ ਭੁੱਖਾ ਵਾ,
ਉਹ ਰੋਟੀ ਯਾਰ ਬਾਪੂ ਤੂੰ ਘਰੇ ਖਾਇਆ ਯਾਰ, ਆਉਣ ਸਾਰ ਹੀ ਲੱਗ ਜਾਣਾ, ਬੈਠਣ ਵੀ ਨਹੀਂ ਦਿੰਦਾ ਦੋ ਮਿੰਟਾਂ।
ਪਰ ਰੋਟੀ ਦਾ ਨਹੀਂ ਪਤਾ ਲੱਗਦਾ ਸੀ ਤੈਨੂੰ ਵੀ ਚੱਕ ਲਿਆਵਾਂ?
ਰੋਟੀ ਤੂੰ ਖਾਇਆ ਭਰਾ।
ਆਪ ਨੂੰ ਹੀ ਜਾਣਾ ਪਊਗਾ। ਇਹ ਕਾਹਨੂੰ ਗੌਰ ਕਰਦੇ ਨੇਗੇ।
ਬੜਾ ਯਾਰ ਆਪਾਂ ਤਰਕੀ ਦਿਮਾਗ ਖਾਣ ਲੱਗ ਗਿਆ ਬਾਈ, ਸਾਰਾ ਦਿਨ ਦਿਮਾਗ ਹੀ ਖਾਈ ਜਾਊ। ਯਾਰ ਆਹ ਚੈਨਲ ਜਿਹੜੇ ਵੀਡੀਓ ਬੜੀਆਂ ਘੈਂਟ ਬਣਾਉਂਦੇ ਨੇ, ਇਹਨਾਂ ਦੀ ਵੀਡੀਓ ਦੇਖਣ ਦੇ ਕੋਈ। ਆਹ ਦੇਖੋ ਹੁੰਦੇ ਉਹ ਡਾਕਟਰ ਵਾਲੀ ਵੀਡੀਓ ਵਧੀਆ ਬਣਾਉਂਦੇ ਨੇ ਖਰੇ ਇਹ।
ਯਾਰ ਉਹ ਬੁੜਾ ਜਿਹਾ ਵੀ ਵਗ ਗਿਆ ਤੇ ਝਾੜ ਜਿਹਾ ਵੀ ਪਿਆ। ਮੈਂ ਕਿਹੜਾ ਜੇ ਉਹਨੇ ਬਾਅਦ ਚੋਂ ਵੇਚਿਆ ਤਾਂ ਮੈਨੂੰ ਪੈਸੇ ਨਹੀਂ ਦੇਣੇ, ਪੈਸਿਆਂ ਦੀ ਲੋੜ ਵੀ ਹੈਗੀ। ਝਾੜ ਜਿਹਾ ਮੈਂ ਕਹਿਣਾ ਮੈਂ ਆਪ ਹੀ ਵੇਚ ਦੇਣਾ। ਹਾਂ ਹਾਂ ਹੀ ਕਰਦਾ। ਚੱਲ ਝਾੜ ਜੇ ਤੂੰ ਤਾਂ ਵੇਚਣ ਦੇ ਵਾ, ਬੁੜੇ ਨੇ ਫਿਰ ਵੇਚਣੀ ਨਹੀਂ ਦੇਣਾ ਝਾੜ। ਚੱਲ ਝਾੜ ਜਿਹਾ ਵੇਚ ਹੀ ਦਿੰਦਾ ਵਾ। ਆਹ ਢੇਰੀ ਇੱਕ ਉਹ ਆ, ਪਰ ਇਹ ਢੇਰੀ ਨਹੀਂ ਹੋਣੀ ਯਾਰ ਇੰਨੀ ਤਾਂ ਸਾਰੀ ਜੀਰੀ ਉਹ ਹੋਈ ਸੀਗੀ, ਆਹੀ ਹੋਣੀ ਨਿੱਕੀ ਜਿਹੀ। ਆਹ ਉੱਤੋਂ ਟਰਾਲੀਆਂ ਨੇ ਮੱਧ ਜੀ, ਇਹਦਾ ਊਂ ਨੀ ਦਾਣੇ ਹੈਗੇ ਸੀ। ਬਈ ਚਾਰ ਲੈਣ ਵਾਲੇ ਕਿੱਥੇ ਨੇ?
ਬਈ ਇੱਥੇ ਆਏ ਨੇ ਬਾਜੀਗਰਾਂ ਦੇ ਮੁੰਡੇ, ਬੱਤੀ ਬੈਠੇ ਨੇ ਇੱਥੇ, ਪਰਿਵਾਰ ਸਾਰਾ ਉੱਥੇ।
ਅੱਛਾ
ਇਹ ਆਏ ਨੇ, ਬਾਹਰੋਂ ਆਏ ਨੇ ਮੁੰਡੇ।
ਅੱਛਾ ਜੀ। ਬਾਈ ਓਏ ਆਇਓ ਤੁਸੀਂ ਯਾਰ, ਚਾਰ ਲੈਣ ਵਾਲੇ ਹੋ? ਉਹ ਚਾਰ ਜਿਹਾ ਵੇਚਣਾ ਆਪਾਂ ਯਾਰ।
ਕੋਈ ਨਾ ਦਿਖਾ ਦੇ ਬਈ।
ਆਜੋ, ਆਹੀ ਆ ਯਾਰ, ਆਹਾ ਯਾਰ।
ਆਹਾ
ਹਾਂ
ਯਾਰ ਪੂਸਾ ਜੀ ਵਾਲਾ ਯਾਰ।
ਉਹ ਪੁੱਛਾ ਕਿੱਥੇ ਯਾਰ, ਦਾਣੇ
ਉਹ ਪੂਸਾ ਕਿਉਂ ਆ ਯਾਰ, ਇੱਥੇ ਬੜਾ ਹੈ ਨਹੀਂ ਤੇ ਇਹਨਾਂ ਦਾ ਇਹਦਾ ਹੁਣ ਆਇਆ ਬੜਾ ਵੀ ਬਾਹਰ ਗਿਆ ਸੀ ਤਾਂ
ਆਹ ਦੇ।
ਹੋਰ
ਬੱਚੀ ਦਾਣੇ ਮਾਂਜਾ ਮੁੰਜਾ ਵਿੱਚ ਹੀ ਇਹਦੇ ਸਾਰਾ ਕੁਝ ਵਿੱਚ ਹੀ ਹੈ।
ਨਹੀਂ ਜੀ, ਪੂਸਾ ਜ਼ਿਆਦਾ ਥੋੜਾ ਜਿਹਾ।
ਉਹ ਅਸੀਂ ਲਵੀ ਚ ਰੇ
ਨਾ ਨਾ,
ਹੋਰੀ ਦਾਣੀ ਨੇ
ਦੇਖ ਲਓ ਬਈ, ਕਰ ਲਓ ਗੱਲ ਇਹਦੇ ਨਾਲ, ਮੁੰਡੇ ਨਾਲ ਚੱਲਦੀ ਹੈਗੀ ਆ, ਕਰ ਲਓ ਗੱਲ ਇਹਦੇ ਨਾਲ ਬਈ।
ਕੀ ਕੁਛ ਮੰਗਦਾ ਯਾਰ ਇਹਦਾ?
ਮਾਰਦਾ ਇਹਦੇ ਮੈਂ ਦੋ ਹਜ਼ਾਰ ਰੁਪਈਆ।
ਆਹ ਯਾਰ ਪੂਸਾ ਵਾਲਾ ਯਾਰ।
ਉਹ ਬਾਕੀ ਤੁਸੀਂ ਦੇਖ ਵੀ ਲਓ ਕਿੰਨਾ ਗਾ, ਥੱਲੇ ਦੇ ਇਹਦੇ ਦਾਣੇ ਨੇ।
ਇਸ ਤਾਂ ਉਹ ਇਸ ਯਾਰ ਮੁਰਗਿਆਂ ਨੂੰ ਪਾਉਣਾ ਯਾਰ, ਦੇਖ ਲਾ।
ਉਹ ਪਰ ਕਿਸੇ ਨੂੰ ਮਰਜ਼ੀ ਪਾਈ ਮੇਰੇ ਕੰਨੀ ਤਾਂ।
ਉਹ ਯਾਰ ਫੂਸਾ ਯਾਰ, ਦੇਖ ਲਾ, ਹੋਰ ਵੀ ਸਾਰੀ ਮੰਡੀ ਪਈ ਆ ਯਾਰ।
ਉਹ ਨਹੀਂ ਪੂਛਾ।
ਦੇਖ ਤੂੰ ਬੋਲ ਮਾਰ ਲੈ, ਤੇਰੇ ਲਵੇ ਤਾਂ ਆ ਗਏ ਯਾਰ।
ਅੱਛਾ ਦੇਖ ਕੇ ਬਾ ਤੂੰ ਦੇਖ ਲੈ ਯਾਰ, ਤੈਨੂੰ ਕਿੰਨੇ ਕੁ ਦਾ ਲੱਗਦਾ ਲੈ ਜਾ।
ਹਾਂ, ਦੇਖ ਕੇ ਜੇ ਕਰ ਲਾ ਯਾਰ। ਮੈਂ ਬਾਰਾਂ ਸੌ ਰੁਪਿਆ ਦੇ ਦਿੰਦਾ ਯਾਰ।
ਬਾਰਾਂ ਸੌ ਤਾਂ ਯਾਰ ਘੱਟ ਆ ਯਾਰ।
ਨਹੀਂ ਨਹੀਂ ਯਾਰ, ਦਾਣੇ ਵਾਲੇ
ਹੈਗੇ।
ਬਹੁਤ ਆ।
ਘੱਟ ਨੇ ਯਾਰ।
ਬਾਰਾਂ ਸੌ ਤਾਂ ਘੱਟ ਆ ਯਾਰ।
ਨਹੀਂ ਯਾਰ, ਬਾਤ ਬਹੁਤ ਆ, ਦਾਣੇ ਤਾਂ ਹੈ ਨਹੀਂ ਜਮੀ ਇਹ ਚ।
ਯਾਰ ਤੂੰ ਯਾਰ ਐਂ ਕਰ ਯਾਰ, ਜਿੱਦਾਂ ਲਿਆਣਾ ਹੀ ਆ ਪੰਦਰਾਂ ਸੌ ਦਾ ਲੈ ਜਾ।
ਦੇਖ ਹਾਂ ਨਾ ਦੇਖ ਲਾ ਯਾਰ, ਹੋਰ ਘੱਟ ਦਾਣੇ ਬਾਲੇ ਘੱਟ ਦਾਣੇ ਨੇ ਯਾਰ, ਦੇਖ ਕੇ ਕਰ।
ਉਹ ਯਾਰ ਲੈ ਜਾ ਯਾਰ। ਉਹ ਯਾਰ ਚੌਦਾਂ ਸੌ ਰੁਪਏ ਦੇ ਯਾਰ, ਮੇਰਾ ਬੁੜਾ ਹੋਣ ਵਾਲਾ।
ਚੱਲ ਤੈਨੂੰ ਚੌਦਾਂ ਸੌ ਦੇ ਦਿੰਦੇ ਆ ਭਰਾ।
ਹੋਰ ਭਰਾ ਤੁਸੀਂ ਵੀ ਲੈਂਦੇ ਹੋ, ਮੈਂ ਵੀ ਜਾਵਾਂ ਭਰਾ।
ਲੈ।
ਲੈ ਬਸ ਠੀਕ ਆ, ਇਹਨੂੰ ਲੈ ਜਾਓ ਯਾਰ।
ਹਾਂ ਹਾਂ, ਲੈ ਜਾਂਗੇ, ਕੋਈ ਕੋਈ ਨੀ।
ਹਾਂ ਚੱਲ ਠੀਕ ਆ, ਹੁਣ ਲੈ ਜਾਓ ਇਹਨੂੰ।
ਠੀਕ ਆ, ਠੀਕ ਆ।
ਨਾ ਨਾ, ਕੋਈ ਨਾ, ਲੈ ਜਾਂਗੇ, ਲੈ ਜਾਂਗੇ।
ਚੱਲੀਏ, ਵਧੀਆ ਵੇਚਤਾ ਚਾਰ ਹਜ਼ਾਰ ਤਾਂ, ਵੈਸੇ ਵਧੀਆ ਬਣ ਗਏ। ਤੜਕੇ ਕਰਾਂਗੇ ਪਾਰਟੀ ਹੁਣ ਪਰ ਇਹ ਆ ਜਾਂਦੇ ਬੁੜੇ ਨੂੰ, ਫਿਰ ਚੱਲਦੇ ਆ ਕਰਾਂ ਘਰੇ। ਪੈਸੇ ਸਾਂਭਲਾ ਕਿਤੇ ਆ ਕੇ ਦੇਖ ਲੈ ਉਰੇ। ਓਏ ਜਾ ਬਸ ਉਰੇ। ਓਏ ਹਾਏ, ਪੈਸੇ ਜੇ ਗਿਣ ਲਾਂ ਦੇ। ਇੱਕ, ਦੋ, ਤਿੰਨ, ਚਾਰ, ਪੰਜ, ਬੁੜਾ ਜਿਹਾ ਤਾਂ ਨਹੀਂ ਆਉਂਦਾ। ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਨੋਟ ਪੂਰੇ ਨੇ। ਪਾ ਜੇਬ ਚ ਕਿਰਾਂ, ਇੰਨੇ ਬੁੜਾ ਆ ਵੀ ਨਾ ਆ ਜੇ ਕਿਰਾਂ। ਪੈ ਜਾ ਹੁਣ, ਫਿਰ ਚੱਲਾਂਗੇ ਘਰੇ।
ਬੜਾ ਲਹੂ ਪੀਤਾ ਜਵਾਕ ਜੇ ਨੇ।
ਵਧੀਆ ਬਣ ਗਏ ਪੈਸੇ, ਕਰਾਂਗੇ ਕੱਲ ਨੂੰ ਪਾਰਟੀ ਸਾਰੇ ਜਾਣੇ ਇਕੱਠੇ ਹੋ।
ਉਹ ਇੱਥੇ ਹੀ ਪਿਆ ਹਜੇ ਤੱਕ?
ਓਏ ਹਾਂ ਬਾਪੂ।
ਉੱਠ ਖੜ, ਸਾਰਾ ਦਿਨ ਲੇਟਿਆ ਪਿਆ ਰਹਿਣਾ।
ਉਹ ਉੱਠ ਖੜਦਾ ਤੂੰ ਤਾਂ ਹੁਣ ਆਇਆ। ਹੋਰ
ਜਾ ਬਾਜ ਜਾ ਘਰ ਨੂੰ, ਧਿਆਨ ਨਾਲ ਭੇਜੀ ਨਾਲ ਗੇਟ ਗੂਟ ਲਾ ਕੇ ਕਿਤੇ ਹੋਰ ਚਕਾ ਦੇ ਜਿਹੜੇ ਦੋ ਭਾਂਡੇ ਹੈਗੇ ਨੇ।
ਜਾਨਾ ਯਾਰ, ਚੰਗਾ ਚੰਗਾ।
ਮੀਨੂ ਉਹ ਜਵਾਕ ਜਾ ਕੰਮ ਧੰਦਾ ਕਰਦਾ ਹੈਗਾ। ਆਏ ਓਏ, ਜਮੀ ਨਹੀਂ ਦੇਖਦਾ ਵੀ ਬੁੱਢਾ ਸਰੀਰ ਆਗਾ, ਵੀ ਕਰਾ ਦਿਆ ਕਰਾਂ ਨਾਲ ਹੱਥ ਵਟਾ ਦਿਆ ਕਰਾਂ। ਉਹ ਮੈਂ ਝਾਰ ਜਾ ਵੀ ਯਾਰ ਰੁਲੀ ਜੇ ਜਾਂਦਾਗਾ, ਟਰਾਲੇ ਟਰੂਲੇ ਮਿੱਧੀ ਜਾਂਦੇ ਨੇ। ਝਾਰ ਨਾ ਵੇਚਦਾ ਕਰਾਂ, ਦੇਖਦਾ ਹੋਰ ਜਿਹੜੇ ਬਣਨਗੇ ਚਾਰ ਰੁਪਈਏ। ਸਾਰੀ ਮਿੱਦਤ ਆ ਉਹ ਟਰਾਲਿਆਂ ਜਾਣੇ ਕਿੱਧਰ ਜੇ। ਮੈਨੂੰ ਤਾਂ ਲੱਗਦਾ ਰਾਤ ਨੂੰ ਕਿਹੜਾ ਹੋਊਗਾ ਕੋਈ ਝਾਰ ਵਾਲਾ। ਕਿ ਦੇਖਾਂ ਇੱਧਰ ਮੰਡੀ 'ਚ ਉਹ ਖੜੇ ਨੇ ਮੈਨੂੰ ਲੱਗਦਾ। ਕਾਥੇ ਜੋਗਰਾ ਨਹੀਂ ਹੈਗਾ ਜਵਾਕ ਜਾਂ ਤਾਂ ਚੱਪਲ ਹੀ ਲੱਗਿਆ ਇੱਕ ਰਾ ਹੁੰਦਾ। ਉਹ ਮੁੰਡਿਓ, ਉਹ ਕਿਵੇਂ ਹੋ?
ਹਾਂ ਬਾਬਾ, ਵਧੀਆ ਵਧੀਆ।
ਮੈਨੂੰ ਤਾਂ ਐ ਸੀ ਮਾਂ ਕਿਤੇ ਬਾਗੇ ਘਰ ਨੂੰ।
ਨਾ ਨਾ, ਹਲੇ ਤੱਕ।
ਚਾਰ ਸੀ ਆਪਣੇ ਕੋਲੇ ਥੋੜਾ ਜਿਹਾ।
ਅੱਛਾ, ਦਿਖਾ ਦੇ ਬਾਬਾ।
ਆ ਜਾ।
ਚੱਲ।
ਹੋਰ ਕਿਵੇਂ ਚੱਲਦਾ ਕੰਮ ਕਾਰ ਫਿਰ?
ਵਧੀਆ ਵਧੀਆ।
ਵਧੀਆ, ਠੀਕ ਆ ਜਮਾ।
ਆਹ ਢੇਰੀ ਜੀ ਸੀ ਯਾਰ, ਖਿੰਡੀ ਜਾਂਦੇ ਸੀ ਟਰਾਲਿਆਂ ਨਾਲ।
ਕਿਹੜੀ ਤੇਰੀ?
ਆਹੀ ਸੀ, ਮੈਂ ਸੋਚਿਆ ਚੱਲ ਵੀ ਵੇਚ ਹੀ ਦਈਏ, ਬਣ ਜਾਣਗੇ ਚਾਰ ਰੁਪਈਏ। ਆਹ ਸੀਗੀ।
ਕਿਹੜੀ ਆਹ?
ਹਾਂ, ਕਦੋਂ
ਇਹ ਤਾਂ ਅਸੀਂ ਲੈ ਗਏ ਤੂੰ ਪਹਿਲਾਂ, ਇਦੋਂ ਅੱਧਾ ਘੰਟਾ ਪਹਿਲਾਂ ਲੈ ਗਏ।
ਸੌਦਾ ਹੋ ਗਿਆ ਇਹ ਤਾਂ।
ਕੌਣ ਵੇਚ ਗਿਆ?
ਤੇ ਮੁੰਡਾ ਜਿਹਾ ਸੀ ਕੋਈ,
ਉਹ ਮੈਂ ਤਾਂ ਇੱਥੇ ਸੀਗਾ, ਮਾਲਕ ਤਾਂ ਇਹਦਾ ਮੈਂ ਆ। ਕੌਣ ਵੇਚ ਗਿਆ?
ਕੋਈ ਮੁੰਡਾ ਜਿਹਾ ਸੀਗਾ ਬਾਤੀ ਜਿਹਦਾ।
ਕਿੰਨਾ ਕੁ ਟਾਈਮ ਤੇ ਹੋ ਗਿਆ?
ਅੱਧਾ ਪੌਣਾ ਘੰਟਾ ਹੋ ਗਿਆ।
ਅੱਧਾ ਪੌਣਾ ਘੰਟਾ। ਮੈਨੂੰ ਲੱਗਦਾ ਐਨਕਾਂ ਜਿਹੀ ਵਾਲਾ ਤਾਂ ਨਹੀਂ ਸੀ?
ਹਾਂ, ਐਨਕਾਂ ਜਿਹੀ ਵਾਲਾ ਸੀ।
ਮੈਂ ਤੇ ਬੜਾ ਲਹੂ ਪੀਤਾ ਉਹ ਇੰਨੇ ਜਵਾਕ ਜੇ ਨੇ।
ਕੀ ਹੋ ਗਿਆ?
ਉਹ ਮੇਰਾ ਮੁੰਡਾ ਹੀ ਆ ਉਹ, ਲਾਥਾ ਸਿਰੇ ਦਾ, ਸਾਰਾ ਦਿਨ ਮੰਡੀਰ ਨਾਲ ਫਿਰਦਾ ਰਹਿੰਦਾ, ਇੱਧਰ ਵਗ ਗਿਆ, ਇੱਧਰ ਵਗ ਗਿਆ।
ਫੇਰ ਕੀ ਹੁੰਦਾ? ਅੱਛਾ ਅੱਛਾ।
ਚੰਗਾ ਖਾਣ ਪੀਣ ਕਰਦਾ ਹੈਗਾ, ਜਮੀ ਨਹੀਂ ਦੇਖਦਾ ਘਰ ਕੰਨੀ ਤਾਂ।
ਅੱਛਾ।
ਠੇਕੇ ਤੇ ਬਾਹਾਂ ਲੈਤਾ ਸੀ ਆਈ ਤੀ।
ਠੀਕ ਆ।
ਇੱਕ ਤਾਂ ਊਂ ਆਹ ਆੜਤੀਏ ਤੇ ਪਾਈ ਜਾਂਦੇ ਨੇਗੇ, ਹਫ਼ਤਾ ਹੋ ਗਿਆ ਨਾ ਮੇਰੇ ਨਾਲ ਕੰਮ ਕਰਾਉਂਦਾਗਾ।
ਸਾਨੂੰ ਤਾਂ ਕਹਿੰਦਾ ਮੇਰਾ ਝਾਰਾ ਵੀ ਮੈਂ ਤਾਂ ਵੇਚਣਾ, ਸਾਨੂੰ ਤਾਈਓ ਕਾਲੀ ਕਾਲੀ ਚ ਲੈ ਗਿਆ।
ਉਹ ਖਾ ਜੂ ਬਸ ਹੁਣ। ਕਿੰਨੇ ਕੁ ਦਾ ਵੇਚ ਗਿਆ?
ਚੌਦਾਂ ਸੌ ਰੁਪਏ ਦਾ ਵੇਚ ਗਿਆ।
ਫਿਰ ਤਾਂ ਊਂ ਹੀ ਡੇ ਗਿਆ, ਮੇਰੇ ਦਾਣੇ ਤਾਂ ਹੈਗੇ ਸੀ।
ਨਾ ਨਾ, ਹੈਗਾ ਤਾਂ ਪੁੱਛਿਆ ਹੀ ਸੀ।
ਮੈਨੂੰ ਆਏ ਸੀਗਾ ਵੀ ਚੱਲ ਦਾਣਾ ਦੂਣਾ ਤਲਾਊਂਗਾ।
ਅੱਛਾ, ਨਾ ਨਾ, ਵੇਚ ਗਿਆ ਉਹ ਤਾਂ।
ਚੱਲ ਕੋਈ ਨਾ ਭਾਈ, ਤੁਹਾਡੀ ਤਾਂ ਕੀ ਗਲਤੀ ਆ, ਜੋ ਆਪਦੀ ਔਲਾਦ ਮਾੜੀ ਆ।
ਹਾਂ ਹਾਂ।
ਜਵਾਕ ਜਿਹਨੇ ਬਾਹਲਾ ਲਹੂ ਪੀਤਾ ਓਏ, ਭੱਜ ਗਿਆ ਲੈ ਝਾਰ ਵੇਚ ਕੇ ਘਰ ਨੂੰ, ਪਾ ਕੇ ਮੌਜਾਂ ਨਾਲ ਜੇਬ 'ਚ ਪੈਸੇ। ਕੀ ਕੀ ਕੋ ਸੋਚੀ ਬੈਠਾ ਸੀ ਮੈਂ ਤਾਂ, ਇੰਨਾ ਕਰਜ਼ਾ ਸਿਰ ਚੜਿਆ ਪਿਆ ਹੈਗਾ। ਉਧਰੋਂ ਮਸ਼ੀਨ ਵਾਲੇ ਦੇ ਵੀ ਦੇਣੇ ਆ ਪੈਸੇ, ਉਧਰੋਂ ਟਰੈਕਟ ਵਾਲੇ ਦੇ ਖੜੇ ਨੇ, ਉਧਰੋਂ ਆੜਤੀਏ ਕੰਨੀ ਵਿਆਜ ਪਈ ਜਾਂਦਾ ਹੈਗਾ, ਰਹਿੰਦੇ ਖੂੰਹਦੇ ਠੇਕੇ ਹੋਰ ਵਧਾਈ ਜਾਂਦੇ ਨੇ। ਕੀ ਹੋਊ ਇਹ, ਕਿਸਾਨ ਤਾਂ ਸਾਰੇ ਪਾਸੋਂ ਮਾਰਿਆ ਗਿਆ ਓਏ। ਜਵਾਕ ਜਾਂ ਪਤਾ ਨਹੀਂ ਕਿੱਥੇ ਫਿਰਦਾ ਹੋਊ, ਮੁੰਡੇ ਬੈਠੇ ਨੇ।
ਕਿਉਂ ਬਾਬਾ, ਇੰਨੇ ਨੇਰੇ ਕਿੱਧਰ ਤੁਰਿਆ ਜਾਂਦਾ?
ਉਹ ਕਿਵੇਂ ਆ ਸ਼ੇਰਾ, ਠੀਕ ਆ? ਉਹ ਸਾਡੇ ਵਾਲਾ ਜਵਾਕ ਜਿਹਾ ਨਹੀਂ ਦੇਖਿਆ?
ਵਧੀਆ ਵਧੀਆ, ਤੂੰ ਦੱਸ। ਪੰਦਰਾਂ ਵੀਹ ਮਿੰਟ ਹੋ ਗਏ, ਦਸ ਪੰਦਰਾਂ ਮੁੰਡਿਆਂ ਨਾਲ ਫਿਰਦਾ ਸੀ ਨਸ਼ੇੜੀਆਂ ਨਾਲ, ਇੱਧਰ ਆਂਦਾ ਸੀ ਪਿੰਡ ਕੰਨੀ ਨੂੰ।
ਅੱਛਾ, ਵਿਗੜ ਗਿਆ ਭਾਈ, ਉਹ ਤਾਂ ਹੱਥਾਂ ਚੋਂ ਨਿਕਲ ਗਿਆ, ਹੁਣ ਕੀ ਕਰੀਏ?
ਹਾਂ ਹਾਂ ਹਾਂ, ਮੈਨੂੰ ਕਹਿੰਦਾ ਸੀ, ਕਹਿੰਦਾ ਝਾਰ ਵੇਚ ਕੇ ਆਇਆ, ਕਹਿੰਦਾ ਵਧੀਆ ਵਿਕ ਗਿਆ।
ਅੱਛਾ, ਵੇਚ ਆਇਆ, ਮੈਨੂੰ ਤਾਂ ਦੱਸਿਆ ਵੀ ਨਹੀਂ ਹੈਗਾ।
ਹਾਂ ਹਾਂ। ਅੱਛਾ, ਚੱਲ ਦੇਖ ਪਿੰਡ 'ਚ ਹੀ ਫਿਰਦਾ ਹੋਊਗਾ, ਨਸ਼ੇੜੀਆਂ ਨਾਲ ਫਿਰਦਾ।
ਹੋਰ ਹੋਰ ਚੱਲ ਕੋਈ ਨਹੀਂ, ਠੀਕ ਆ, ਚੰਗਾ ਭਾਈ।
ਹਾਂ ਹਾਂ, ਚਲੋ ਆਪਾਂ ਵੀ ਚੱਲੀਏ ਜੇ ਤੂੰ।
ਮੇਰੇ ਦੋਸਤ ਦਾ ਯਾਰ ਬੈਠੀ ਵਗ ਯਾਰ, ਝਾੜ ਜ਼ਿਆਦਾ ਵਧੀਆ ਵਿਕ ਗਿਆ ਯਾਰ। ਚੱਲ ਯਾਰ ਇੱਕ ਪੈਗ ਲਾਉਣ ਦੇ ਯਾਰ। ਉਹਦੇ ਪੈ ਜਾ ਕਰ।
ਪਰ ਪਤਾ ਨਹੀਂ ਜਵਾਕ ਜਾਂ ਕਿੱਥੇ ਹੋਊਗਾ। ਆ ਕਿਹੜਾ ਪਿਆ ਸ਼ਰਾਬੀ ਡਿੱਗਿਆ, ਨਸ਼ਾ ਨੇ ਪੱਟ ਤੇ ਉਹ ਇੰਨੇ ਸੋਹਣੇ ਨੌਜਵਾਨ। ਉਹ ਕਿਹੜਾ ਸਿਰਾ ਓਏ,
ਏ
ਕਿਹੜਾ ਗਾ? ਮੈਨੂੰ ਤਾਂ ਲੱਗਦਾ ਆਪਣੇ ਵਾਲੀ ਆ ਓਏ। ਓਏ ਆ ਕੀ ਲੱਸਣ ਫੜੇ ਨੇ ਓਏ?
ਓ ਓਏ ਭਰਾ,
ਖੜਾ ਖੜਾ ਹੋ ਜਾ, ਖੜਾ ਹੋ ਜਾ।
ਹੋ ਗਿਆ ਯਾਰ ਬੁਲਾਇਆ
ਰੁਪਈਏ ਕਿੱਥੇ ਨੇ?
ਮਾਂ ਬਾਪ ਦੀ ਗੱਲ ਏ।
ਪਾਰਟੀ ਕਿਹੜੀ?
ਮੈਂ ਦੋਸਤਾਂ ਨੂੰ ਯਾਰ।
ਨਾ ਘਰ ਚ ਇੰਨਾ ਚੜਾ ਪਿਆ, ਤੈਨੂੰ ਸੰਗ ਸ਼ਰਮੀ ਨਹੀਂ ਹੈਗੀ।
ਉਹ ਕੋਈ ਨਾ।
ਚੱਲ ਘਰ ਨੂੰ, ਤੈਨੂੰ ਜਮੀ ਨਹੀਂ ਸੂਰ ਹੈਗਾ।
ਓ ਮੈਂ ਬੋਤਲ ਹੈਗੀ।
ਹਟ ਜਾ, ਮੂੰਹ ਤੋਂ ਪੀਣੋ ਹਟ ਜਾ। ਕੀ ਕੱਢੇ ਇਹ ਚੋਂ ਕਿਸੇ ਨੇ? ਬੋਤਲ ਦੀ ਹੋ ਗਈ, ਬੋਤਲ ਦੀ। ਘਰ ਦਾ ਨਹੀਂ ਦੇਖਿਆ ਹੈਗਾ ਵੀ ਕੀ ਘਰੇ ਹੈਗਾ ਕੁਛ, ਦਾਣੇ ਹੈਗੇ ਨੇ ਖਾਣ ਨੂੰ?
ਹਾਂ।